ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਈ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸ਼੍ਰੀ ਗੁਰੂ ਰਾਮਦਾਸ ਜੀ ਬਾਰੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦਾ ਇਤਿਹਾਸ, ਕਦੋਂ ਉਹਨਾਂ ਦਾ ਜਨਮ ਹੋਇਆ, ਉਹਨਾਂ ਦੇ ਮਾਤਾ ਪਿਤਾ ਦਾ ਨਾਮ, ਕੀ ਕੀ ਉਹਨਾਂ ਦੀਆਂ ਰਚਨਾਵਾਂ ਨੇ, ਸਾਰੇ ਵਿਸ਼ਿਆਂ ਤੇ ਅੱਜ ਗੱਲ ਕਰਾਂਗੇ। ਗੱਲ ਕਰੀਏ ਉਹਨਾਂ ਦੇ ਜਨਮ ਬਾਰੇ, ਉਹਨਾਂ ਦਾ ਜਨਮ ਜੋ 24 ਸਤੰਬਰ 1534 ਈਸਵੀ ਨੂੰ ਚੂਨੀ ਮੰਡੀ, ਜੋ ਕਿ ਲਾਹੌਰ ਦੇ ਨੇੜੇ ਹੈ, ਉੱਥੇ ਹੋਇਆ। ਉਹਨਾਂ ਦੇ ਮਾਤਾ ਪਿਤਾ ਦਾ ਨਾਮ ਸੀਗਾ, ਪਿਤਾ ਦਾ ਨਾਮ ਸੀਗਾ ਹਰੀਦਾਸ ਜੀ ਤੇ ਮਾਤਾ ਜੀ ਦਾ ਨਾਮ ਸੀ ਅਨੂਪ ਦੇਵੀ ਜੀ। ਤੇ ਬਚਪਨ ਵਿੱਚ ਉਹਨਾਂ ਦਾ ਨਾਮ ਜੋ ਰੱਖਿਆ ਗਿਆ ਭਾਈ ਭੱਲਾ ਜੀ। ਤੇ ਛੋਟੀ ਉਮਰ ਤੋਂ ਹੀ ਬੜੇ ਦਿਆਲੂ ਸੀ, ਨਿਮਰਤਾ ਸੀ ਉਹਨਾਂ ਵਿੱਚ ਤੇ ਉਹ ਜੋ ਛੋਟੇ ਲੋਕਾਂ ਨਾਲ ਬੜਾ ਪਿਆਰ ਰੱਖਦੇ ਸਨ। ਤੇ ਉਸ ਤੋਂ ਬਾਅਦ ਛੋਟੀ ਹੀ ਉਮਰ 'ਚ ਉਹ ਆਪਣੇ ਮਾਤਾ ਪਿਤਾ ਨੂੰ ਜੋ ਖੋ ਬੈਠੇ, ਮਾਤਾ ਪਿਤਾ ਦਾ ਸਾਥ ਜੋ ਛੁੱਟ ਗਿਆ। ਅਨਾਥ ਹੋਣ ਦੇ ਬਾਵਜੂਦ ਵੀ ਕਦੇ ਵੀ ਉਹਨਾਂ ਨੇ ਕਿਸੇ ਦਾ ਸਹਾਰਾ ਨਹੀਂ ਤੱਕਿਆ। ਗਰੀਬੀ ਵਿੱਚ ਹੀ ਪਲੇ ਬੜੇ ਹੋਏ ਤੇ ਵਾਹਿਗੁਰੂ ਦੇ ਨਾਮ ਨਾਲ ਹੀ ਆਪਣੀ ਸਾਰੀ ਜ਼ਿੰਦਗੀ ਕੱਢ ਦਿੱਤੀ। ਛੋਟੀ ਉਮਰ ਤੋਂ ਹੀ ਭਾਈ ਭੱਲਾ ਜੀ ਗੁਰੂ ਅਮਰਦਾਸ ਜੀ ਦੇ ਦਰਬਾਰ ਪਹੁੰਚੇ ਤੇ ਉੱਥੇ ਉਹ ਸੇਵਾ ਕਰਨ ਲੱਗੇ। ਸਵੇਰੇ ਉੱਠ ਕੇ ਪਾਣੀ ਲਿਆਉਂਦੇ, ਸੰਗਤਾਂ ਲਈ ਬੈਠਕਾਂ ਸਜਾਉਂਦੇ ਤੇ ਲੰਗਰ ਬਣਾਉਣ ਵਿੱਚ ਸਹਾਇਤਾ ਕਰਦੇ। ਗੁਰੂ ਅਮਰਦਾਸ ਜੀ ਨੇ ਉਹਨਾਂ ਦੀ ਸੇਵਾ ਭਾਵਨਾ, ਦਇਆ ਤੇ ਗਹਿਰੀ ਸ਼ਰਧਾ ਦੇਖ ਕੇ ਉਹਨਾਂ ਦਾ ਵਿਆਹ ਆਪਣੀ ਪੁੱਤਰੀ ਬੀਬੀ ਭਾਨੀ ਜੀ ਨਾਲ ਕਰ ਦਿੱਤਾ। ਇਹ ਵਿਆਹ ਕਰਨ ਨਾਲ ਭਾਈ ਭੱਲਾ ਜੀ ਗੁਰੂ ਪਰਿਵਾਰ ਦਾ ਹਿੱਸਾ ਬਣ ਗਏ। 1 ਸਤੰਬਰ 1574 ਗੁਰੂ ਅਮਰਦਾਸ ਜੀ ਨੇ ਆਪਣੀ ਗੁਰਗੱਦੀ ਜੋ ਭਾਈ ਭੱਲਾ ਜੀ ਨੂੰ ਦੇ ਦਿੱਤੀ। ਉਸੇ ਸਮੇਂ ਜੋ ਉਹਨਾਂ ਦਾ ਨਾਮ ਗੁਰੂ ਅਮਰਦਾਸ ਜੀ ਪਿਆ। ਤੇ ਫਿਰ ਗੁਰੂ ਸਾਹਿਬ ਜੀ ਬੜੀ ਸ਼ਰਧਾ ਨਾਲ ਜੋ ਸਿੱਖ ਧਰਮ ਨੂੰ ਅੱਗੇ ਵਧਾਉਣ ਲੱਗੇ। ਗੁਰੂ ਰਾਮਦਾਸ ਜੀ ਨੇ ਸਭ ਤੋਂ ਵੱਡਾ ਯੋਗਦਾਨ ਆਪਣਾ ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕੀਤੀ ਤੇ ਫਿਰ ਉਹਨਾਂ ਨੇ ਇੱਕ ਜ਼ਮੀਨ ਖਰੀਦੀ, ਉੱਥੇ ਇੱਕ ਵੱਡਾ ਸਰੋਵਰ ਬਣਾਇਆ ਤੇ ਫਿਰ ਦੂਰੋਂ ਦੂਰੋਂ ਸੰਗਤਾਂ ਨੂੰ ਪਤਾ ਲੱਗਿਆ ਤੇ ਉਹ ਉੱਥੇ ਸਰੋਵਰ 'ਚ ਨਹਾਉਣ ਆਉਣ ਲੱਗੀਆਂ ਤੇ ਉੱਥੇ ਸ਼ਰਧਾ ਭਾਵਨਾ ਨਾਲ ਉਹਨਾਂ ਦੇ ਦੁੱਖ ਰੋਗ ਉਹ ਦੂਰ ਹੋਣ ਲੱਗੇ। ਤੇ ਫਿਰ ਇਸੇ ਥਾਂ ਬਾਅਦ ਵਿੱਚ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਗਈ ਤੇ ਫਿਰ ਸਿੱਖ ਧਰਮ ਦਾ ਮੁੱਖ ਕੇਂਦਰ ਜੋ ਹਰਿਮੰਦਰ ਸਾਹਿਬ ਬਣ ਗਿਆ। ਤੇ ਫਿਰ ਗੁਰੂ ਰਾਮਦਾਸ ਜੀ ਨੇ ਲੰਗਰ ਪ੍ਰਥਾ ਨੂੰ ਹੋਰ ਵਧਾਇਆ। ਇਹ ਹੁਕਮ ਕੀਤਾ ਕਿ ਕੋਈ ਵੀ ਲੰਗਰ ਖਾਏ ਬਿਨਾਂ ਦਰਬਾਰ ਸਾਹਿਬ ਵਿੱਚ ਹਾਜ਼ਰ ਨਾ ਹੋਵੇ ਤੇ ਨਤਮਸਤਕ ਨਾ ਹੋ ਸਕੇ, ਕਿਉਂਕਿ ਉਹਨਾਂ ਦਾ ਮਕਸਦ ਇਹ ਸੀ ਕਿ ਲੰਗਰ ਪ੍ਰਥਾ ਨਾਲ ਹੀ ਸਭ ਨੂੰ ਇੱਕ ਬਰਾਬਰ ਦਾ ਦਰਜਾ ਜੋ ਦਿੱਤਾ ਜਾ ਸਕਦਾ ਹੈ, ਕਿਉਂਕਿ ਪੰਗਤ ਵਿੱਚ ਬੈਠ ਕੇ ਹੀ ਸਭ ਉੱਥੇ ਲੰਗਰ ਛਕਦੇ ਸੀ ਤੇ ਹਰ ਇੱਕ ਊਚ ਨੀਚ ਜਾਂ ਜੋ ਉੱਥੇ ਭੇਦਭਾਵ ਨਹੀਂ ਕੀਤਾ ਜਾਂਦਾ ਸੀ। ਕੋਈ ਵੀ ਵੱਡਾ ਹੋਵੇ ਜਾਂ ਛੋਟਾ ਹੋਵੇ, ਸਭ ਨੂੰ ਇੱਕ ਬਰਾਬਰ ਹੀ ਬੈਠ ਕੇ ਜੋ ਪੰਗਤ ਵਿੱਚ ਲੰਗਰ ਛਕਾਇਆ ਜਾਂਦਾ ਸੀ।
ਗੁਰੂ ਰਾਮਦਾਸ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਉਹਨਾਂ ਦੀ ਬਾਣੀ ਜੋ ਕਿ ਉਹਨਾਂ ਨੇ ਲਾਵਾਂ ਬਾਣੀ ਦਾ ਉਚਾਰਨ ਕੀਤਾ, ਜੋ ਅੱਜ ਵੀ ਵਿਵਾਹਾਂ ਸਮਾਗਮਾਂ ਵਿੱਚ ਚਲਾਈ ਸੁਣੀ ਜਾਂਦੀ ਹੈ। ਗੁਰੂ ਰਾਮਦਾਸ ਜੀ ਦੀ ਬਾਣੀ ਆਪਸੀ ਭਾਈਚਾਰੇ ਨੂੰ ਜੋੜਨ ਵਿੱਚ ਤੇ ਮਾਇਆ ਤੋਂ ਦੂਰ ਰੱਖਣ ਦੀ ਜੋ ਦਿਸ਼ਾ ਦਿੰਦੀ ਹੈ। ਗੁਰੂ ਜੀ ਨੇ ਨਿਮਰਤਾ, ਸੇਵਾ ਤੇ ਸੱਚਾਈ ਦੀ ਸਿੱਖਿਆ ਦਿੱਤੀ। ਉਹਨਾਂ ਨੇ ਸਿੱਖਾਂ ਨੂੰ ਜੋ ਏਕਤਾ ਬਣਾਉਣ ਵਿੱਚ ਦਿੱਤਾ, ਉਹ ਕਹਿੰਦੇ ਸਨ, ਧਨ ਪਦਾਰਥ ਸਦਾ ਨਾਲ ਨਹੀਂ ਰਹਿਣੇ, ਨਾਲ ਰਹਿਣਾ ਤਾਂ ਵਾਹਿਗੁਰੂ ਦਾ ਨਾਮ ਹੀ ਨਾਲ ਰਹਿਣਾ। 1 ਸਤੰਬਰ 1581 ਨੂੰ ਗੁਰੂ ਰਾਮਦਾਸ ਜੀ ਨੇ ਆਪਣੀ ਜੋ ਗੁਰਗੱਦੀ ਆਪਣੇ ਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ ਤੇ ਉਸੇ ਦਿਨ ਫਿਰ ਉਹ ਜੋਤੀ ਜੋਤ ਸਮਾ ਗਏ ਤੇ ਅੱਜ ਵੀ ਸ਼੍ਰੀ ਅੰਮ੍ਰਿਤਸਰ ਵਿਖੇ ਉਹਨਾਂ ਦੇ ਯੋਗਦਾਨ ਦਾ ਇੱਕ ਸੱਚਾ ਸਬੂਤ ਹੈ। ਗੁਰੂ ਰਾਮਦਾਸ ਜੀ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚਾ ਆਗੂ ਉਹ ਹੁੰਦਾ ਹੈ ਜੋ ਆਪਣੇ ਲਈ ਨਹੀਂ, ਸਗੋਂ ਲੋਕਾਂ ਲਈ ਆਪਣਾ ਜੀਵਨ ਜੀਵੇ। ਸ੍ਰੀ ਅੰਮ੍ਰਿਤਸਰ ਦੀ ਸਥਾਪਨਾ ਤੋਂ ਲੈ ਕੇ ਗੁਰਬਾਣੀ ਦੀ ਰਚਨਾ ਤੱਕ ਗੁਰੂ ਰਾਮਦਾਸ ਜੀ ਦਾ ਯੋਗਦਾਨ ਸਿੱਖ ਇਤਿਹਾਸ ਵਿੱਚ ਸੋਨੇ ਦੇ ਅੱਖਰਾਂ ਨਾਲ ਲਿਖਿਆ ਹੋਇਆ ਹੈ। ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਸੇਵਾ, ਨਿਮਰਤਾ, ਸੇਵਾ ਤੇ ਨਾਮ ਸਿਮਰਨ ਨੂੰ ਆਪਣੀ ਜ਼ਿੰਦਗੀ ਵਿੱਚ ਲਿਆ ਕੇ ਸਿੱਖੀ ਵਿੱਚ ਸੱਚੇ ਸੁੱਚੇ ਬਣੀਏ।